ਸਕੰਜਾ ਥੱਲੇ ਲਾਈ ਜਾਂਦਾ ਨਾ।
ਹੂੰ।
ਹੈ?
ਹਾਂ।
ਇਹ ਹਲ ਕਿੱਥੋਂ ਬਣਵਾ ਕੇ ਲਿਆਂਦੇ ਤੁਸੀਂ?
ਇਹ ਤਾਂ ਅਸੀਂ ਲੈਤੇ ਸੀਗੇ।
ਅੱਛਾ।
ਬੰਦੇ ਕੋਲ ਪਏ ਸੀਗੇ।
ਹਾਂ, ਜਮਾ ਸਕੰਜਾ ਥੱਲੇ ਲਾਤਾ ਪਟੂ। ਹਲ ਵੀ ਮੈਨੂੰ ਲੱਗਦਾ ਵੀਹ ਲਾ ਦੇਣੇ।
ਹਲ ਵੀਹ ਨੇ, ਹਾਂ।
ਹੈ?
ਹਾਂ, ਵੀਹ ਨੇ ਹਲ ਤਾਂ।
ਅੱਛਾ, ਆਹ ਹੈਵੀ ਡਰਾਈਵਰ ਲਿਆਂਦਾ ਕਿੱਥੋਂ ਤੁਸੀਂ ਭਾਲ ਕੇ?
ਇਹ ਤਾਂ ਫਿਰ ਸਾਡੇ ਪਿੰਡ 'ਚ ਮਸ਼ਹੂਰ ਹੈਗਾ ਜੀ।
ਇਹ?
ਹਾਂ।
ਅੱਛਾ।
ਸਪੈਸ਼ਲੀ ਬੁਲਾਇਆ ਹੁਣ ਵਾਸਤੇ।
ਅੱਛਾ ਜੀ, ਇੰਨੀ ਮੰਗ ਹੈ ਇਹਦੀ?
ਹੋਰ।
ਤਾਈਓ ਉਹ ਹਲ ਕਿਵੇਂ ਵਿੰਗੇ ਟੇਢੇ ਉਧਰਲੇ ਕਿਵੇਂ ਇਹ?
ਇਹ ਮੋੜ ਤੇ ਹੋ ਜਾਂਦੇ ਨੇ।
ਕਿ ਪਾਣੀ ਪੂਣੀ ਕੱਢਣ ਦੀ ਸਲਾਹ ਇਹਦੀ? ਵੀ ਧਰਤੀ ਦੇ ਥੱਲੋਂ ਪਾਣੀ ਕੱਢਣਾ ਇੱਕ ਸਾਈਡ ਲਾ ਕੇ, ਹੈਂ?
ਨਾ ਨਾ।
ਇੰਨਾ ਫਿਰ ਟਰੈਕਟਰ ਵੀ ਔਖਾ ਹੁੰਦਾ ਹੋ ਯਾਰ, ਜਿਵੇਂ ਤੁਸੀਂ ਇੰਨੇ ਹਲ ਪਾਈ ਫਿਰਦੇ ਹੋਗੇ।
ਨਾ, ਟਰੈਕਟਰ ਤਾਂ ਵਧੀਆ ਦਬੀ ਫਿਰਦਾ।
ਹੈਂ?
ਟਰੈਕਟਰ ਤਾਂ ਇਹਨੂੰ ਵਧੀਆ ਦਬੀ ਫਿਰਦਾ ਹਲਾਂ ਨੂੰ।
ਲੈ ਹੁਣ ਹੋ- ਲੈ ਹੁਣ ਹੋਰ ਗੇਅਰ ਪਾਊ ਮੈਨੂੰ ਲੱਗਦਾ ਕੋਈ।
ਚੱਕ ਕੇ ਬੈਕ ਕਰੂ।
ਇਹਦਾ ਹਲ ਖਾਸੇ ਨਿੱਗਰ ਲੱਗਦਾ। ਲੈ ਵੀ ਬਾਈ, ਤੁਹਾਨੂੰ ਦਿਖਾਉਣੇ ਆ ਅੱਜ ਆਪਾਂ ਜਮਾ ਸਿੰਪਲ ਟਰੈਕਟਰ ਅਰਜਨ ਨੌਂ ਮਾਡਲ ਆ, ਕੋਈ ਤਿਆਰ ਨਹੀਂ ਕੀਤਾ ਹੋਇਆ, ਐਨ ਬਿਲਕੁਲ ਜਮਾ ਸਿੰਪਲ ਹੈਗਾ। ਹਲ ਦੇਖੋ ਜਮਾ ਐਨ ਵੀਹ ਹਲ ਦਾ ਸਕੰਜਾ ਜਮਾ ਥੱਲੇ ਲਾਈ ਜਾਂਦਾ ਹੈਗਾ। ਵੀਹ ਹਲ ਨੇਗੇ, ਸਕੰਜਾ ਥੱਲੇ ਆ। ਤੇ ਹੋਰ ਲੈਫਟ ਥੱਲੇ ਹਿੱਟਦੇ, ਥੱਲੇ ਹਿੱਟਦੇ ਲੈਫਟ ਆ। ਤੇ ਜਮਾ ਸਿੰਪਲ ਟਰੈਕਟਰ ਹੈਗਾ। ਦੇਖੋ ਕਿੰਨਾ ਜ਼ੋਰ ਮਾਰਦਾ ਟਰੈਕਟਰ, ਕੋਈ ਤਿਆਰ ਨਹੀਂ ਕਰਿਆ ਹੋਇਆ ਹੈਗਾ, ਜਮਾ ਐਨ ਜਿਵੇਂ ਏਜੰਸੀ ਚੋਂ ਆਇਆ ਉਵੇਂ ਟਰੈਕਟਰ ਹੈਗਾ। ਤੇ ਇਹ ਹਾਲ ਨੇ ਜਮਾ ਐ ਰੂੰ ਵਰਗਾ ਬਣਾਤਾ ਨੇ, ਬਾਣ ਕੱਖਾਂ ਵਾਲਾ ਵੱਢਦੀ ਆ। ਕੋਈ ਤਿਆਰ ਨਹੀਂ ਹੋਇਆ, ਕੋਈ ਹੋਰ ਨਹੀਂ ਕੁਝ ਵੀ ਕਰਿਆ, ਕੱਲਾ ਐਨ ਸਿੰਪਲ ਟਰੈਕਟਰ ਹੈਗਾ। ਸਕੰਜਾ ਐਨ ਬਿਲਕੁਲ ਥੱਲੇ ਲਾਤਾ ਝੋਟੇ ਨੇ।
ਜਮਾ ਹਿਲਿਆ ਪਿਆ। ਬਸ।
ਵੀਹ ਹਲ ਪਾਏ ਨੇ ਇਹਦੇ ਮਗਰ। ਉੱਚਾ ਨੀਵਾਂ ਮੋੜਾਂ ਤੇ ਹੋ ਜਾਂਦਾ ਇਹਦਾ, ਟੇਢਾ ਹੋ ਜੇ। ਬਾਕੀ ਹੈਵੀ ਡਰਾਈਵਰ ਆ।